ਤੈਨੂੰ ਫਿਲਮ ਬਣਾਉਣੀ ਸਿਖਾ ਦਈਏ।
ਹਾਂ ਬਈ ਹਾਂ।
ਵੇ ਤੇਰੀ ਮਾਂ ਦੀ ਬਣਾ ਕੇ ਲਾਲ ਝੰਡੀ ਮੋਦੀ ਛੜੇ ਦੇ ਹੱਥ ਫੜਾ ਦਈਏ।
ਅੱਛਾ ਵੀ ਨਾ ਬਈ ਨਾ, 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 ਨਾ ਬਈ ਨਾ।
ਹੋਰ ਮੋਦੀ ਨੂੰ
ਨਾ ਸਾਲੀਏ ਮੋਦੀ ਜੋਗੇ ਆ, ਭੈਣ ਮਰਾਵੇ ਮੋਦੀ।
ਮੋਦੀ ਨੂੰ ਦੇਣੀ ਸੀ। ਐਵੇਂ ਸਾਲਾ ਕੁੱਤਿਆਂ ਦਾ ਮੋਦੀ। ਮੋਦੀ ਨੂੰ ਫੜਾਉਣੀ ਜਿਹੜੇ ਹੱਥ ਫੜਾਉਣੀ ਮੋਦੀ ਸੜੇ ਤੇ ਫੜਾਉਣੀ ਸੀ। ਐਵੇਂ ਜੇ ਥੋੜਾ ਪ੍ਰਧਾਨ ਮੰਤਰੀ, ਐਵੇਂ ਜੇ ਥੋੜਾ ਪ੍ਰਧਾਨ ਮੰਤਰੀ ਆ।
ਸੁੰਬਰ ਸੁੰਬਰ ਕੂੜਾ ਨੀ ਮੈਂ ਮੋੜ ਕਰ ਆ ਸ਼ਾਮ ਨੂੰ ਵੇ ਲਾਹੌਰੋਂ ਗੱਡੀ ਮੋੜ ਕਰ ਆ ਸ਼ਾਮ ਨੂੰ, ਵੇ ਲਾਹੌਰੋਂ ਗੱਡੀ ਮੋੜ ਕਰ ਆ ਸ਼ਾਮ ਨੂੰ, ਵੇ ਕਦੇ ਨਾ ਖਾਦੇ ਤੇਰੇ ਮਿੱਠੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਵੇ ਜ਼ਾਲਮਾ ਵਿੱਚ ਵੇੜੇ, ਤੂੰਬਾ ਵੱਜਦਾ ਵੇ ਜ਼ਾਲਮਾ ਵਿੱਚ ਵੇੜੇ, ਤੂੰਬਾ ਮਾਂ ਵਿੱਚ ਵੇੜੇ, ਤੂੰਬਾ ਵੱਜਦਾ ਵੇ ਜ਼ਾਲਮਾ ਵਿੱਚ ਵੇੜੇ।
ਅੱਗੇ ਕਿਹੜਾ ਰੌਲਾ
ਹਾਰੀ ਨਾ ਮਲਵੈਣੇ ਨੀ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ।
ਤੂੰ ਵੀ ਬਣ ਜਾ।
ਇਹ ਉਹ ਕਿੱਥੇ ਗਈ?
ਉਧਰ ਨੱਚਦੀ, ਉਧਰ ਭੱਜੀ,
ਉਧਰ ਤਾਂ ਬੰਬੇ ਨੂੰ ਚੱਲੀਆਂ ਨੇ।
ਤੇਜ ਨਿੱਤ ਕਰਦਾ।
ਸ਼ਾਬਾਨੀ ਤੇਜ ਤੇਜ ਨਿੱਤ ਕਰ ਗਿੱਧਾ ਪਾਓ। ਸ਼ਾਬਾਨੀ ਤੇਜ ਤੇਜ ਨਿੱਤ ਕਰਦਾ, ਸ਼ਾਬਾਨੀ ਤੇਜ ਤੇਜ ਨਿੱਤ ਕਰਦਾ।
ਕਿਹੜੀਆਂ ਰੰਨਾਂ ਚਰਨ ਸੋਹਣੀ ਵੇ ਤੇਜ ਤੇਜ ਨਿੱਤ ਕਰਦਾ।
ਸ਼ਾਬਾ ਵੇ ਤੇਜ ਤੇਜ ਨਿੱਤ ਕਰਦਾ।
ਕਿਹੜੀਆਂ ਰੰਨਾਂ ਚਰਨ ਸੋਹਣੀ ਵੇ ਤੇਜ ਤੇਜ ਨਿੱਤ ਕਰਦਾ।
ਸ਼ਾਬਾ ਵੇ ਤੇਜ ਤੇਜ ਨਿੱਤ ਕਰਦਾ।
ਸ਼ਾਵਾ ਨੀ ਚੰਦਰਾ ਸ਼ਕੀਨ ਹੋ ਗਿਆ।
ਸ਼ਾਬਾ ਵੇ ਚੰਦਰਾ ਸ਼ਕੀਨ ਹੋ ਗਿਆ।
ਸ਼ਾਵਾ ਵੇ ਚੰਦਰਾ ਸ਼ਕੀਨ ਹੋ ਗਿਆ।
ਸ਼ਾਬਾ ਵੇ ਚੰਦਰਾ ਸ਼ਕੀਨ ਹੋ ਗਿਆ।
ਕੰਨ ਕੇ ਖੱਦਰ ਦਾ ਸਾਵਾ ਵੇ ਚੰਦਰਾ ਸ਼ਕੀਨ ਹੋ ਗਿਆ।
ਸ਼ਾਬਾ ਨੀ ਚੰਦਰਾ ਸ਼ਕੀਨ ਹੋ ਗਿਆ।
ਕੰਨ ਕੇ ਖੱਦਰ ਦਾ
ਸਾਬਾ ਨੀ ਚੰਦਰਾ ਸ਼ਕੀਨ ਹੋ ਗਿਆ। ਸ਼ਾਬਾ ਨੀ ਚੰਦਰਾ ਸ਼ਕੀਨ ਹੋ ਗਿਆ।
ਸਾਵਾ ਨੀ ਤੇਜ ਤੇਜ ਨਿੱਤ ਕਰਦਾ।
ਸ਼ਾਬਾ ਨੀ ਤੇਜ ਤੇਜ ਨਿੱਤ ਕਰਦਾ।
ਕਿਹੜੀਆਂ ਰੰਨਾਂ ਚਰਨ ਸੋਹਣੀ ਵੇ ਤੇਜ ਤੇਜ ਨਿੱਤ ਕਰਦਾ।
ਸ਼ਾਬਾ ਨੀ ਤੇਜ ਤੇਜ ਨਿੱਤ ਕਰਦਾ।
ਕਿਹੜੀਆਂ ਰੰਨਾਂ ਚਰਨ ਸੋਹਣੀ ਵੇ ਤੇਜ ਤੇਜ ਨਿੱਤ ਕਰਦਾ।
ਸ਼ਾਬਾ ਵੇ ਤੇਜ ਤੇਜ ਨਿੱਤ ਕਰਦਾ।
ਸਾਵਾ ਨੀ ਖੂਹ ਵਿੱਚ ਲਟਕ ਪਿਆ।
ਪਿਆ। ਸ਼ਾਬਾ ਨੀ ਖੂਹ ਵਿੱਚ ਲਟਕ ਪਿਆ। ਸ਼ਾਬਾ ਨੀ ਖੂਹ ਵਿੱਚ ਲਟਕ ਪਿਆ।
ਸ਼ਾਵਾ ਨੀ ਖੂਹ ਵਿੱਚ ਲਟਕ ਪਿਆ।
ਲੈ ਕੇ ਰੇਜ ਕੋਲ ਤੇਰਾ ਨੀ ਛੇਉ ਵਿੱਚ ਲਮਕ ਪਿਆ।
ਸ਼ਾਵਾ ਨੀ ਖੂਹ ਵਿੱਚ ਲਟਕ ਪਿਆ।
ਨਾ ਲੈ ਕੇ ਤੇਜ ਕੋਲ ਤੇਰਾ ਨੀ ਖੂਹ ਵਿੱਚ ਲਮਕ ਪਿਆ। ਸ਼ਾਵਾ ਨੀ ਖੂਹ ਵਿੱਚ ਲਮਕ ਪਿਆ।
ਸਾਵਾ ਨੀ ਤੇਜ ਤੇਜ ਨਿੱਤ ਕਰਦਾ।
ਸ਼ਾਵਾ ਨੀ ਤੇਜੋ ਤੇਜੋ ਨਿੱਤ ਕਰਦਾ।
ਸਾਵਾ ਨੀ ਤੇਜੋ ਤੇਜੋ ਨਿੱਤ ਕਰਦਾ।
ਸ਼ਾਵਾ ਨੀ ਤੇਜੋ ਤੇਜੋ ਨਿੱਤ ਕਰਦਾ।
ਤੇਜੋ ਕਿਹੜੀਆਂ ਰੰਨਾਂ ਚੋਂ ਰੰਨ ਸੋਹਣੀ ਮੈਂ ਤੇਜੋ ਤੇਜੋ ਨਿੱਤ ਕਰਦਾ।
ਸ਼ਾਵਾ ਨੀ ਤੇਜੋ ਤੇਜੋ ਨਿੱਤ ਕਰਦਾ।
ਤੇਜੋ ਕਿਹੜੀਆਂ ਰੰਨਾਂ ਚੋਂ ਰੰਨ ਸੋਹਣੀ ਵੇ ਤੇਜੋ ਤੇਜੋ ਨਿੱਤ ਕਰਦਾ।
ਸ਼ਾਵਾ ਨੀ ਤੇਜੋ ਤੇਜੋ ਨਿੱਤ ਕਰਦਾ।
ਸ਼ਾਵਾ ਨੀ ਕਾਲੀ ਜੁੱਤੀ ਤੇਜ ਕੌਰ ਦੀ।
ਸ਼ਾਵਾ ਵੇ ਕਾਲੀ ਜੁੱਤੀ ਤੇਜ ਕੌਰ ਦੀ।
ਸ਼ਾਵਾ ਵੇ ਕਾਲੀ ਜੁੱਤੀ ਤੇਜ ਕੌਰ ਦੀ।
ਸ਼ਾਵਾ ਵੇ ਕਾਲੀ ਜੁੱਤੀ ਤੇਜ ਕੌਰ ਦੀ।
ਤੇ ਨਾ ਵੇ ਚੰਨਣ ਸਿਆਂ ਤੇਰਾ ਵੇ ਕਾਲੀ ਜੁੱਤੀ ਤੇਜ ਕੌਰ ਦੀ।
ਸ਼ਾਵਾ ਵੇ ਕਾਲੀ ਜੁੱਤੀ ਤੇਜ ਕੌਰ ਦੀ।
ਤੇ ਨਾ ਵੇ ਚੰਨਣ ਸਿਆਂ ਤੇਰਾ।
ਬਸ।